ਆਪਾਂ ਜੱਲੇਆ ਘੁੰਮਣ ਫਿਰਨਾ ਉਮੀਦ ਐ ਨਜ਼ਾਰੇ ਲੈਣਾ ਜੰਨੀਆਂ ਪੀਚੀਆਂ ਕਹਿੰਦਾ ਬੇਟੀਆਂ ਬੜਾ ਅਸੀ ਪੁਰੰਗ ਵੱਖਿਆ ਇਸ ਕੱਲ ਜੁਗ ਦੇ ਉਹ ਭੈਣ ਦੀ ਕਿੰਨੀ ਜਿਆਦਾ ਨਿਕਲ ਆਈ ਓਏ ਤੀਰ ਹੋਈ ਨਾ ਵੇਖਿਆ ਲੈਣਾ ਨੋ ਚੁੱਲਾ ਚੰਗਾ ਜਿੱਤੇ ਖਾਣ ਪਕਾਈ ਦਾ ਰਲ ਫਕੀਰਾਂ ਮਜਲਿਸ ਕੀਤਾ ਹੋਰਾ ਭੋਰਾ ਖਾਈ ਦਾ ਰੰਗਨ ਨਾਲੋਂ ਖਿੰਗਰ ਚੰਗਾ ਜਿੱਤੇ ਪੈਰ ਕਸਾਈ ਦਾ ਬੁੱਲਿਆ ਜੇ ਤੂੰ ਮੈਂ ਮਕਾਉਣੀ ਪਹਿਲਾਂ ਬੱਕਰਾ ਬਣ ਕਸਾਈ ਦਾ ਸਸਰੀਕਾਲ ਜੀ ਸਾਰਿਆਂ ਨੂੰ ਦੋ ਦਿਨੋਂ ਗਰਮੀ ਬੜੀ ਸੀ ਅੱਜ ਪੈ ਗਿਆ ਮੀਂਹ ਮੌਸਮ ਹੋ ਗਿਆ ਠੰਡਾ ਤੇ ਮੇਰਾ ਰਦਾ ਬਣਾਈਏ ਬੁਲਾਓਗੇ ਤੇ ਆਜੋ ਫਿਰ ਅੱਜ ਕੋਈ ਜੀ ਜਤਰੂ ਨਹੀਂ ਲੱਭੰਦੇ ਆ ਗਲੀ ਚ ਲੋਕੀ ਸਾਬ ਅੰਦਰੋਂ ਅੰਦਰੀ ਵੜ ਕੇ ਖੀਰ ਪੂਲੇ ਖਾਂਦੇ ਆ ਬੰਨ ਬੈਠਾ ਹੀ ਮੇਰੇ ਲਾਗੇ ਕੋਈ ਆਵੇ ਹੁਣ ਮੇਰੇ ਮਾਸੜ ਜੀ ਆਏ ਆ ਲਾਡੀ ਬਾਜਵਾ ਸਾਹਿਬ ਤੇ ਮੈਂ ਚੱਲਿਆ ਹੁਣ ਤਾਇਆ ਜੀ ਆਪਣੇ ਨਾਲ ਸੌਦਾ ਕੇਂਦਰ ਤੇ ਆਇਓ ਫਿਰ ਚਲੀ ਆਪਾਂ ਆਓ ਸੱਜਣੋ ਹੋਣਾ ਆਪਾਂ ਗੱਡੀ 'ਚ ਬਹਿ ਗਏ ਆ ਤੇ ਨਾਲ ਲਾਵਾਂਗੇ ਵੀਰ ਆਪਣਾ ਸਿੱਧੂ ਮੂਸੇ ਵਾਲਾ ਤੇ ਚੱਲਿਆਂ ਘੁੰਮਣ ਫਿਰਨ ਮੀਦੇ ਨਜ਼ਾਰੇ ਲੈਣ ਤਾਜੀ ਤੇ ਮੜਾ ਜਾ ਕੰਮ ਕਰ ਗਏ ਆ ਮੈਨੂੰ ਛੱਡ ਗਏ ਗੱਡੀ ਚ ਤੇ ਆਪਾਂ ਨੂੰ ਬਚਨੇ ਜੇ ਝੂੰਗੇ ਚ ਫੂਕੇ ਕਿ ਹੁਣ ਆਪਾਂ ਸਜਣੋਂ ਪਿੰਡ ਹਲਕਾਇਆ ਕੁੱਤਾ ਕਹਿੰਦੇ ਪੰਜਾ ਫਿੰਡਾ ਜੇ ਗਲੀਆਂ ਚ ਤੇ ਅੱਗੇ ਇੱਕ ਬੰਦੇ ਨੇ ਦੰਦੀ ਵਟ ਗਿਆ ਜੇ ਹੁਣ ਉਹ ਜਵਾਨ ਗਿਆ ਟੀਕੇ ਲਵਾਉਣ ਤੇ ਕਿਤੇ ਹਾਨੂ ਵੀ ਨਾ ਵੱਡੂ ਵੱਡੂ ਜਾਵੇ ਕੁੱਤਾ ਤੇ ਆਜੋ ਆਪਾਂ ਚਲੀਏ ਘਰ ਨੂੰ ਜਿਹਨੂੰ ਵਿਜੇ ਤੇ ਲੱਗੀ ਸੱਟ ਤੇ ਹੁਣ ਆਪਾਂ ਇਹਨੂੰ ਦਵਾਈ ਦੋਣ ਸਰਾਂਗੇ ਤੇ ਇਹਨੇ ਗੰਦਾ ਹੀ ਬੜੀਆਂ ਮਾਰੀਆਂ ਮਾਸਟਰ ਨੋਟਾਂ ਨੂੰ ਰੰਡਾ ਪਾਈ ਦੀਆਂ ਆਨਲਾ ਦੇ ਨੋਟਾਂ ਨੂੰ ਨਹੀਂ ਗੱਲਾਂ ਦਿੱਤੀਆਂ ਹੁੰਦੀਆਂ ਕਹਿੰਨੇ ਅਨਲਾ ਕੀ ਐਦਾਂ ਨੋਟਾਂ ਨੂੰ ਨਹੀਂ ਮਾਰਦੇ ਜਣੀਆਂ ਪੀਚੀਆਂ ਗੱਲਾਂ ਬੇਤੀਆਂ ਹਾਂ ਕੋਣ ਆਪਾਂ ਚੱਲਿਆਂ ਸੱਜਣਾ ਵੀ ਜਿਹੜੀ ਦਵਾਈ ਲੈਣ ਤੇ ਆਜੋ ਆਪਾਂ ਚਲੀਏ ਆਪਣੇ ਪਿੰਡ ਦੇ 메ਨ ਹਸਪੀਟਲ ਚ ਆਣਗੇ ਆਪਾਂ ਹੁਣ ਪਿੰਡ ਦੇ ਹਸਪਤਾਲ ਚ ਤੇਨੂੰ ਦਵਾਈ ਦਵਾ ਕੇ ਜਾਂਨੇ ਆ ਵਾਪਸ ਦਵਾਈ ਲੈਣ ਤੀ ਮੁੰਡੇ ਦੀ ਹੁਣ ਆਪਾਂ ਚੱਲਿਆ ਘਰ ਘਰ ਜਾ ਕੇ ਪੀਨੇ ਆ ਚਾਹ ਚ ਹੁਣ ਆਪਾਂ ਸਜਣੋ ਚਾਹ ਸ਼ਕ ਲੱਗਿਆ ਨਾਲਾ ਸਪੈਸ਼ਲ ਪੱਪੂ ਦੀ ਅਤੀ ਦੀ ਬਰਤੀ ਏ ਆਈਏ ਦਸੂਏ ਤੋਂ ਚਾਹ ਪੀਤੀ ਨੂੰ ਅੱਧਾ ਘੰਟਾ ਹੋ ਗਿਆ ਹੁਣ ਆਪਾਂ ਮੋਲਿਆ ਫੁੱਲੇ ਫੁੱਲੇ ਪੱਲੇ ਖਾ ਕੇ ਤੇ ਆਪਾਂ ਚੱਲਿਆ ਬਾਪ ਨੂੰ ਦੁਕਾਨ ਤੇ ਲੱਗੇ ਹੁਣ ਪਹੁੰਚਿਆ ਦਾਦਾ ਜੀ ਤੇ ਇਨਾਂ ਦੀ ਆਪਾਂ ਛੋਟੀ ਜੀ ਗੱਲਬਾਤ ਕਰਾਂਗੇ ਇਨਾਂ ਕੋਲ ਤੇ ਬੱਸ ਇੱਕ ਮਿੰਟ ਮਿੰਟ ਕਰ ਲੋ ਚਲੋ ਬੋਲੋ ਬੜਿਆ ਜੀ ਪੁਰਾਂ ਨੂੰ ਇੱਕ ਇਹ ਇਸ ਕਲਯੁਗ ਦੇ ਪਾਇਆ ਪੈਲਾ ਆਵੀਗੀ ਤਾਰੇ ਨਹੀਂ ਲਾਲਚੀ ਲੋਬੀ ਸਾਰੇ ਯਾਰ ਕੇ ਇਹ ਨਦਲਾ ਨਾ ਕੋਈ ਯਾਰ ਰਹੇ ਨਹੀਂ ਨਵਾ ਕੁੰਡੀ ਚੁੱਕ ਲੈ ਸੌਰਾ ਵੇ ਤੋ ਇਹ ਨਰਨ ਦਾ ਕੋਈ ਅਤਬਾਰ ਹੈ ਨਹੀਂ ਲੋਕੋ ਇੱਜ਼ਤਾਂ ਬਚਾਓ ਮਾਰੇ ਯਾਰ ਨਾ ਬਣਾਓ ਇੱਜ਼ਤਾਂ ਬਚਾਓ ਮਾਰੇ ਯਾਰ ਨਾ ਬਣਾਓ ਨਿਬ ਦਿਨ ਜਸ ਦਿਆ ਯਾਰਾਂ ਲੋੜ ਨਹੀਂ ਜਰਾ ਲੈ ਲਉਣੀ ਦੀ ਜੀ ਦੇ ਘਰ ਹੋਣਾ ਧੀਆਂ ਮਟੇ ਰਹ ਰੋ ਦੂੜ ਨਹੀਂ ਜਰਾਨੇ ਲਉਂਦੀ ਕਾਲੇ ਯੋਗ ਹੈ ਜ਼ਮਾਨਾ ਬਈ ਮਨ ਦੋ ਕਾਲੇ ਯੋਗ ਕਹਿ ਰਹਾ ਲੈ ਜੀਵੇ ਉਹ ਕਾਲੇ ਯੋਗ ਹੈ ਜ਼ਮਾਨਾ ਬਈ ਮਨ ਦੋ ਦੋਸਤੋ ਦਿਨ ਹੁਣ ਟਲ ਗਿਆ ਵਾ ਤੇ ਵੀਜੇ ਤਾਂ ਲੱਗੀ ਆ ਬਾਹ ਤੇ ਸੱਟ ਮੁਖਾਲ ਮੜੀ ਤੇ ਉੱਤੇ ਮੈਂ ਲਾਉਣ ਲੱਗਾ ਜੀ ਫਸਟ ਸਟੇਟ ਪਤਾ ਨਹੀਂ ਇਹਨੂੰ ਕੀ ਕਹਿੰਦੇ ਆ ਤੇ ਆਜੋ ਇਹਦੇ ਕਰੀਏ ਮਲਮ ਪੱਟੀ ਤੇ ਆਮ ਪਹਿਲਾਂ ਇਹ ਮੈਂ ਬਣਾਈ ਦਵਾਈ ਆ ਰਵੈਦਿਕ ਆਪੇ ਇਹ ਮੈਂ ਲਾਉਣ ਲੱਗਾ ਪਹਿਲਾਂ ਇਹਦੇ ਉਹ ਭੈਣ ਦੀ ਕਿੰਨੀ ਜਿਆਦਾ ਨਿਕਲ ਆਈ ਓਏ ਚੱਲ ਕੋਈ ਗੱਲ ਨਹੀਂ ਆਪਾਂ ਇੰਨਾ ਚਾਹੀਦੀ ਤੇ ਆਪਾਂ ਲੇਪ ਬਣਾ ਕੇ ਇਹ ਮੁੰਡੇ ਸੱਟ ਲੱਗੀ ਆ ਐਵੇਂ ਸਵੇਰ ਤੱਕ ਆਮ ਆਜੂਗਾ ਇਹ ਮੇਰੀ ਗਰੰਟੀ ਆ ਉਹ ਵੈਸੇ ਮੈਂ ਪੱਕਾ ਆ ਤੁਹਾਨੂੰ ਪਤਾ ਹੋ ਕਾਂਗਰ ਇਹ ਇੱਥੇ ਰੱਖ ਉਹ ਹੋ ਹੋ ਵੀ ਰਹੀ ਨਾ ਵੇਖਿਆ ਇਹਦੀ ਦਵਾਈ ਵਧੀਆ ਲਾਉਣੀ ਆ ਉਹਦੀ ਪੀੜ ਤਾਂ ਨਹੀਂ ਸਿੱਧੀ ਕਰ ਲਪਾਂ ਇਹ ਮੁੰਡੇ ਦਾ ਇਲਾਜ ਕਰ ਦਾਂਗੇ ਆਪਾਂ ਪੱਕਾ ਬਾਕੀ ਇਹਨੇ ਡਾਕਟਰ ਕੋਲ ਇਹਨੂੰ ਦਵਾਈ ਖੋਣ ਖੜਿਆ ਨਿਆਸ਼ਾ ਤੋਂ ਖਾਲੀ ਨਹੀਂ ਪੈਰਾਨੀਆਂ ਮੁਖਾਲ ਕੇ ਤੇ ਦਵਾਈ ਲੈ ਆ ਮੈਂ ਮਾਰਾ ਜਾਣਾ ਪਿੱਛੇ ਹੋਦਾ ਕਰਦੀਏ ਲੇਪ ਸਵੇਰ ਤੱਕ ਆ ਪੱਟੀ ਨਾ ਖੋਲੀ ਚੰਗਾ ਐਦਾਂ ਸੋਣਾ ਹੀ ਢਿੱਲੀਆਂ ਗੰਡਾ ਵਾ ਕੋਈ ਨਹੀਂ ਕਿਤੇ ਤੇਰਾ ਰੁਕ ਚੱਲਿਆ ਚੱਲ ਆ ਲਾ ਵੀ ਸੱਜਣਾ ਹੁਣ ਰਾਜਵੀਰ ਨੇ ਪਾਤਾ ਜੇ ਕੋੜਿਆਂ ਨੂੰ ਚੋਖਰ ਤੇ ਟਾਈਮ ਕਾਫੀ ਜ਼ਿਆਦਾ ਹੋ ਗਿਆ ਵਾ ਤੇ ਅੱਜ ਦੀ ਵੀਡੀਓ ਚ ਫਲਾ ਲੈਣਾ ਕੀ ਮਿਲਦਿਆ ਤੁਹਾਨੂੰ ਅਗਲੇ ਵਲੌਗ ਚ ਟਾਟਾ ਬਾਏ ਬਾਏ ਖੁਸ਼ ਰਹੋ ਹੱਸਦੇ ਵਸਦੇ ਰਹੋ ਖੁਸ਼ੀਆਂ ਮਾਣੋ ਜੱਗ ਜੀ ਉਹਨਾਂ ਦੇ ਮੇਲੇ ਲਵ ਯੂ ਤੁਹਾਨੂੰ ਸਾਰਿਆਂ ਨੂੰ o da